ਆਹ ਰਾਹ ਜਾਂਦਾ ਆ ਜਿਹੜਾ ਧੱਕਾ ਬਸਤੀ ਨੂੰ ਜਾਂਦਾ ਆ, ਸਾਰਾ ਹੜਾਤਾ ਆ ਪਾਣੀ ਨੇ। ਇਹ ਕਿੱਦਣ ਆਇਆ ਜੀ ਪਾਣੀ? ਇਹ ਕਿੰਨੀ ਤਰੀਕ ਨੂੰ ਆਇਆ?
ਇਹ ਦੋ ਤਰੀਕ ਦੀ ਰਾਤ ਨੂੰ ਆਇਆ ਜੀ।
ਇਹ ਚ ਘਰ ਵੀ ਇੱਕ ਸੌ ਵੀਹ ਆ।
ਅੱਛਾ ਜੀ।
ਇੱਕ ਸੌ ਵੀਹ ਦੇ ਘਰ ਕਰੀਬ ਘਰ ਆ ਤੇ ਇਹਦੇ ਵਿੱਚ ਸਰਕਾਰੀ ਸਕੂਲ ਆ, ਪ੍ਰਾਇਮਰੀ ਸਰਕਾਰੀ ਸਕੂਲ ਆ।
ਜੀ।
ਤੇ ਸਰਕਾਰ ਨੂੰ ਇਹ ਵੀ ਨਹੀਂ ਹੁਣ ਦੀਦਾ ਵੀ ਆ ਹੁਣ ਪਾਣੀ ਆ ਗਿਆ ਤੇ ਬੱਚੇ ਕਿੱਥੇ ਸਕੂਲ ਜਾਣਗੇ।
ਇਹ ਸਾਰੀ ਬਸਤੀ ਦੇ ਲੋਕ ਜਿਹੜੇ ਆ ਉਹ ਇਸ ਬੰਨ੍ਹ ਤੇ ਆ ਕੇ ਰਹਿ ਰਹੇ ਆ। ਮੰਡਾਲਾ ਛੰਨਾ ਵਾਲੇ ਵੀ ਜਾਂ ਇਸ ਤੋਂ ਅਗਲੇ ਪਿੰਡ ਵੀ ਜਿੰਨੇ ਆ, ਇਹਨਾਂ ਦੀ ਵੀ ਨਾਲ ਲੱਗਦੀ ਜਿੰਨੀ ਪੈਲੀ ਸੀ ਸਾਰੀ ਹੜ ਚੁੱਕੀ ਆ।
ਪਹਿਲੋਂ ਸਾਨੂੰ ਉੱਨੀ ਚ, ਫੇਰ ਤੇਈ ਚ, ਹੁਣ ਫੇਰ ਪੈ ਗਈ।
ਤੇ ਜਦੋਂ ਤੇਈ ਦੇ ਵਿੱਚ ਹੜ੍ਹ ਆਏ ਤਾਂ ਉਦੋਂ ਟੁੱਟ ਗਿਆ ਤੇ ਉਸ ਤੋਂ ਬਾਅਦ ਜਿਹੜਾ ਧੁੱਸੀ ਬੰਨ੍ਹ ਉਹਨੂੰ ਬੰਨ੍ਹ ਦਿੱਤਾ। ਇਹ ਜਿਹੜੀ ਨੋਚ ਆ ਇਹਨੂੰ ਇਹਨਾਂ ਨੇ ਨਹੀਂ ਬੰਨਿਆ। ਉਦੋਂ ਖਾਲਸਾ ਏਡ ਨੇ ਸਾਡੇ ਇਲਾਕੇ ਦੇ ਵਿੱਚ ਇੱਥੇ ਬਹੁਤ ਕੰਮ ਕੀਤਾ। ਇਸ ਤੋਂ ਅੱਗੇ ਬੰਨ੍ਹ ਸੀ, ਉਹ ਉਹ ਡੈਮੇਜ ਹੋਇਆ ਸੀ, ਉਹਨਾਂ ਨੇ ਪੂਰਨ ਤੌਰ ਤੇ ਬੰਨ੍ਹ ਕੇ ਜਿੰਨੇ ਇਲਾਕੇ ਦੀਆਂ ਜ਼ਮੀਨਾਂ ਖਰਾਬ ਹੋਈਆਂ ਸੀ ਸਾਰੀਆਂ ਨੂੰ ਪੱਧਰ ਕਰਕੇ ਉਹਨਾਂ ਦੇ ਵਿੱਚ ਬਿਜਾਈ ਕਰਕੇ ਮੁੜ ਵਸੇਬਾ ਕਰ ਦਿੱਤਾ ਸੀ।
ਤੁਸੀਂ ਨਾ ਜਿਹੜਾ ਇਸ ਜਗ੍ਹਾ ਨਾਲੋਂ ਸੱਤ ਅੱਠ ਫੁੱਟ ਨੀਵੀਂ ਜਗ੍ਹਾ ਤੇ ਆ, ਜਦੋਂ ਇੱਥੋਂ ਪਾਣੀ ਪੈਂਦਾ ਨਾ ਉਹਨੂੰ ਟੱਕਰ ਵੱਜਦੀ ਆ।
ਅੱਛਾ ਜੀ।
ਉਹ ਟੁੱਟਦਾ ਵਾ। ਐਰਕੀ ਉਹ ਤਾਂ ਬਚ ਗਿਆ, ਉੱਥੇ ਕਰੋੜ ਦੇ ਰੁਪਈਆ ਲਾ ਕੇ ਖਰਚਾ ਆ ਗਿਆ ਸਰਕਾਰ ਦਾ।
ਓਏ ਹੋਏ ਹੋਏ ਅੱਛਾ ਜੀ।
ਇੱਥੇ ਵੀਹ ਲੱਖ ਰੁਪਈਆ ਨਹੀਂ ਲਾ ਸਕੇ, ਉੱਥੇ ਕਰੋੜ ਰੁਪਈਆ ਲਾਤਾ, ਫੌਜ ਵੀ ਆ ਗਈ।
ਮਾਸੂਮ ਬੱਚੇ ਜਿਹੜੇ ਆ ਉਹ ਇਹਨਾਂ ਦੇ ਚਿਹਰੇ ਤੇ ਭਾਵੇਂ ਹਾਸੇ ਆ, ਇਹਨਾਂ ਵਿਚਾਰਿਆਂ ਨੂੰ ਕੀ ਪਤਾ ਆ ਕਿ ਸਾਡੇ ਨਾਲ ਕੀ ਬੀਤ ਰਹੀ ਆ।